ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡਾਂ ਦੇ ਆਮ ਲੋਕਾਂ ਵੱਲੋਂ ਜੋ ਸਮਾਣਾ ਪਟਿਆਲਾ ਹਾਈਵੇ ਹੈ, ਉਹਦੇ ਉੱਤੇ ਬਿਜਲੀ ਦੀ ਸਪਲਾਈ ਨੂੰ ਲੈ ਕੇ ਜਿਹੜਾ ਧਰਨਾ ਦਿੱਤਾ ਜਾ ਰਿਹਾ। ਸੋ ਆਪ ਜੀ ਦੇਖ ਸਕਦੇ ਹੋ ਵੀ ਬਹੁਤ ਲੰਮਾ ਜਿਹੜਾ ਜਾਮ ਆ, ਉਹ ਪਿੱਛੇ ਲੱਗਿਆ ਹੋਇਆ। ਤੇ ਇਹ ਜੋ ਜਾਮ ਆ, ਜੋ ਕੱਚੇ ਕੰਮ ਹੈ ਬਿਜਲੀ ਬੋਰਡ ਦੇ, ਕਹਿੰਦੇ ਵੀ ਸਾਨੂੰ ਪੱਕੇ ਕਰਨ ਨੂੰ ਲੈ ਕੇ ਉਹਨਾਂ ਨੇ ਹੜਤਾਲ ਕਰਕੇ ਲਾਈਟ ਕੱਟ ਦਿੱਤੀ ਹੈ ਪਿੰਡਾਂ ਦੀ। ਸੋ ਪਿੰਡਾਂ ਦਾ ਜਨ ਸਮੂਹ, ਆਮ ਜਿਹੜੇ ਲੋਕ ਆ, ਉਹਨਾਂ ਵੱਲੋਂ ਇਹ ਢੈਂਠਲ ਅੱਡੇ ਵਿਖੇ, ਬਿਜਲਪੁਰ ਅਤੇ ਹੋਰ ਤੁੱਲੇਵਾਲ ਗ੍ਰਿਡ ਦੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਵੱਲੋਂ ਇਹ ਜਿਹੜਾ ਸੜਕ ਹੈ ਜਾਮ ਕੀਤੀ ਗਈ। ਪੀਆਰਟੀਸੀ ਦੀ ਬੱਸ ਅਤੇ ਹੋਰ ਬਹੁਤ ਜ਼ਿਆਦਾ ਵਹੀਕਲ ਤੁਸੀਂ ਦੇਖ ਰਹੇ ਹੋ ਖੜੇ ਆ। ਹਾਂਜੀ, ਇਹ ਧਰਨਾ ਕਿਸ ਵਜ੍ਹਾ ਨਾਲ ਲਾਇਆ ਗਿਆ ਜੀ?
ਇਹ ਤੁੱਲੇਵਾਲ ਗ੍ਰਿਡ 'ਚ ਅੱਜ ਸਪਲਾਈ ਬੰਦ ਹੋਣ ਕਾਰਨ ਕੋਈ ਵੀ ਕਰਮਚਾਰੀ ਨਹੀਂ ਹੈਗਾ ਸਪਲਾਈ ਚਲਾਉਣ ਵਾਸਤੇ। ਤੇ ਲੋਕ ਅੱਕ, 5 ਵਜੇ ਤੋਂ ਸਪਲਾਈ ਬੰਦ ਆ, ਹੁਣ ਤੱਕ ਕੋਈ ਮੁਲਾਜ਼ਮ, ਕੋਈ ਪ੍ਰਸ਼ਾਸਨ ਉੱਥੇ ਪਹੁੰਚਿਆ ਨਹੀਂ ਹੈਗਾ। ਜੇ ਕੋਈ ਜਾਊਗਾ ਵਰਕਰ ਤਾਂ ਹੀ ਲਾਈਟ ਚਲਾਈ ਜਾਊਗੀ। ਅੱਕੇ ਹੋਏ ਲੋਕਾਂ ਨੇ ਅੱਗੇ ਹੁਣ ਰੋਡ ਇਹ ਤਾਂ ਜਾਮ ਕਰਨਾ, ਜੋ ਰੋਡ ਜਾਮ ਕੀਤਾ ਜੀ।
ਤੇ ਇਹਦਾ ਮਸਲੇ ਦਾ ਕੀ ਹੱਲ ਕੀ ਹੈ ਇਹਦਾ?
ਕੋਈ ਮੁਲਾਜ਼ਮ ਆਵੇ ਜੇ ਹੜਤਾਲ ਕਰਕੇ, ਹਾਂ, ਹੜਤਾਲ ਤਾਂ ਚਲੋ ਕੋਈ ਦੁੱਖ ਤਾਂ ਹਰ ਇੱਕ ਰੋਂਦਾ, ਪਰ ਉਹਨੂੰ ਆ ਕੇ ਇੱਕ ਵਾਰੀ ਪਬਲਿਕ ਦਾ ਧਿਆਨ ਕਰਨਾ ਚਾਹੀਦਾ।
ਜਿੰਨੀ ਪਬਲਿਕ ਇਕੱਠੀ ਹੋਈ ਹੈ, ਤੁਸੀਂ ਗਏ ਸੀਗੇ ਉੱਥੇ?
ਐਕਸੀਅਨ ਨਾਲ ਵੀ ਗੱਲ ਹੋਈ ਆ, ਐਸਡੀਓ ਨਾਲ ਵੀ ਗੱਲ ਹੋਈ ਆ, ਜੇਈ ਦਾ ਤਾਂ ਫੋਨ ਬੰਦ ਆ ਰਿਹਾ, ਕੋਈ ਕਰਮਚਾਰੀ ਰਾਹ ਨਹੀਂ ਪਾਉਂਦਾ ਸਾਨੂੰ। ਹਾਰ ਕੇ 4 ਵਜੇ ਦੇ ਗ੍ਰਿਡ 'ਚ ਗਏ ਹੋਏ ਆ, ਹਾਰ ਕੇ ਸਾਡੇ ਪਾਸ ਹੱਲ ਕੀ ਆ? ਰੋਡ ਜਾਮ ਕਰਨਾ।